ਖੋਆ, ਪੰਜੀਰੀ, ਦਵਾਈਆਂ ਹੋ ਗਈਆਂ, ਦੇਸੀ ਘਿਓ ਹੋ ਗਿਆ, ਅਚਾਰ ਹੋ ਗਿਆ, ਭੇਜਣਾ ਚਾਹੁੰਦੇ ਹੋ ਤਾਂ ਇੱਕ ਵਾਰ ਸਾਨੂੰ ਮੌ- ਸੇਵਾ ਦਾ ਮੌਕਾ ਜ਼ਰੂਰ ਦਿਓ।
ਬਾਈਆਂ ਨੇ ਕੰਮ ਕੀਤਾ COURIER FLY ਨਾਮ ਤੇ ਬ੍ਰਾਂਚ ਖੋਲੀ ਹੈ। ਮੰਨ ਕੇ ਚੱਲੋ ਜਿਵੇਂ ਤੁਸੀਂ ਆਪਣੇ ਬਾਹਰ ਬੈਠੇ ਰਿਸ਼ਤੇਦਾਰਾਂ ਨੂੰ, ਬੱਚਿਆਂ ਨੂੰ ਖੋਆ ਲਾ ਲਓ, ਦੇਸੀ ਘਿਓ, ਰਜਾਈਆਂ, ਚਲੋ ਕੋਈ ਵੀ ਪ੍ਰਕਾਰ ਦੀ ਜਿਵੇਂ ਕੱਪੜਾ ਹੋ ਗਿਆ, ਤੁਸੀਂ ਭੇਜਣਾ ਚਾਹੁੰਦੇ ਹੋ ਤੇ ਬਾਈਆਂ ਨੂੰ ਆ ਕੇ ਇੱਕ ਵਾਰੀ ਜ਼ਰੂਰ ਮਿਲਿਓ। COURIER FLY ਨਾਮ ਤੇ ਬ੍ਰਾਂਚ ਖੋਲੀ ਹੈ ਬਰੇਟਾ ਸ਼ਹਿਰ ਵਿਖੇ, ਸੰਤੋਸ਼ੀ ਮਾਤਾ ਮੰਦਿਰ ਦੇ ਸਾਹਮਣੇ ਹੈ ਬਿਲਕੁਲ। ਤੇ ਇਲਾਕੇ ਵਾਸਤੇ ਬਹੁਤ ਖੁਸ਼ੀ ਦੀ ਗੱਲ ਆ। ਜੋ ਆਪਾਂ ਬਾਈਆਂ ਨਾਲ ਗੱਲਬਾਤ ਕਰਵਾਉਣੇ ਆ, ਪੂਰੀ ਜਾਣਕਾਰੀ ਤੁਹਾਨੂੰ ਦੱਸਦੇ ਹਾਂ। ਸਵਾਗਤ ਹੈ ਬਾਈ ਜੀ ਪੇਜ ਤੇ।
ਧੰਨਵਾਦ ਬਾਈ ਜੀ ਤੁਹਾਡਾ ਇੱਥੇ ਟਾਈਮ ਕੱਢਣ ਵਾਸਤੇ।
ਬਾਈ ਇਹ ਤਾਂ ਬਹੁਤ ਖੁਸ਼ੀ ਦੀ ਗੱਲ ਆ, ਤੁਸੀਂ ਇਲਾਕੇ 'ਚ ਇਹ ਘਾਟ ਸੀ ਹਨਾ, ਬਰੇਟੇ ਸ਼ਹਿਰ 'ਚ ਆਪਾਂ ਰੋਜ਼ ਦੇ ਆਉਣ ਵਾਲੇ ਬੰਦੇ ਆ।
ਹਾਂਜੀ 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 ਵੀਰੇ, ਹਾਂਜੀ।
ਵੀ ਆਪਣੀ ਬ੍ਰਾਂਚ ਬਾਰੇ ਕੋਈ ਜਾਣਕਾਰੀ ਦਿਓ ਵੀ ਕੀ ਗੱਲਬਾਤ ਹੈ, ਕੀ ਸਿਸਟਮ ਹੈ, ਕੀ ਤੁਸੀਂ ਭੇਜ ਸਕਦੇ ਹੋ ਬਾਹਰ, ਬੈਸਟ ਸਰਵਿਸ ਦੱਸੋ ਤੁਹਾਡੀ ਕੀ ਆ।
ਪਹਿਲਾਂ ਤਾਂ ਵੀਰੇ ਤੁਹਾਡਾ ਸਵਾਗਤ ਹੈ ਬਹੁਤ ਬਹੁਤ, ਤੁਸੀਂ ਆਪਣਾ ਕੀਮਤੀ ਸਮਾਂ ਕੱਢਿਆ।
ਧੰਨਵਾਦ।
ਜਿਵੇਂ ਕਿ ਆਪਣੇ ਵੀਰੇ ਭੈਣ ਭਾਈ, ਦੋਸਤ, ਰਿਸ਼ਤੇਦਾਰ ਬਾਹਰੇ ਬੈਠੇ ਨੇ, ਉਹਨਾਂ ਨੂੰ ਆਪਾਂ ਕੱਪੜੇ ਭੇਜਣੇ ਨੇ, ਕੋਈ ਜੋੜਾ ਜੁੱਤੀ ਭੇਜਣਾ, ਕੋਈ ਖਾਣ ਪੀਣ ਦਾ ਸਮਾਨ, ਪੰਜੀਰੀ ਹੋ ਗਿਆ, ਖੋਆ ਹੋ ਗਿਆ, ਅਚਾਰ ਹੋ ਗਿਆ।
ਠੀਕ ਹੈ, ਬਿਲਕੁਲ ਠੀਕ ਹੈ,
ਜਿਵੇਂ ਕਈ ਕਹਿੰਦੇ ਨੇ ਵੀ ਦੇਸੀ ਘਿਓ ਜਾਂਦਾ ਨਹੀਂ, ਆਪਾਂ ਦੇਸੀ ਘਿਓ ਵੀ ਭੇਜਾਂਗੇ।
ਬਿਲਕੁਲ ਬਿਲਕੁਲ
ਤੇ ਕੋਈ ਕਹਿੰਦੇ ਨੇ ਵੀ ਅਚਾਰ ਨਹੀਂ ਆਂਦਾ, ਆਪਾਂ ਅਚਾਰ ਵੀ ਭੇਜਾਂਗੇ।
ਬਿਲਕੁਲ ਬਿਲਕੁਲ
ਦਵਾਈਆਂ ਭੇਜਣੀਆਂ ਨੇ, ਦਵਾਈਆਂ ਵੀ ਭੇਜਾਂਗੇ।
ਠੀਕ ਹੈ। ਉਹ ਦੇਸੀ ਘਿਓ ਵਾਲੀ ਤਾਂ ਗੱਲ ਆਈ ਸੀ, ਅਗਲਾ ਕਹਿੰਦਾ ਵੀ ਲਿਕੁਇਡ ਹੈ, ਕਈ ਵਾਰ ਕੋਈ ਡੱਬਾ ਡੱਬਾ ਨਾ ਹੋ ਜੇ।
ਨਹੀਂ ਨਹੀਂ ਵੀਰੇ, ਆਪ- ਆਪਾਂ ਉਹ ਤਸੱਲੀ ਬਖਸ਼ ਪੈਕਿੰਗ ਹੋਊਗੀ, ਜੇ ਲੀਕੇਜ ਹੋਊਗੀ ਉਹਦੇ ਜ਼ਿੰਮੇਵਾਰ ਅਸੀਂ ਆ, ਨੁਕਸਾਨ ਅਸੀਂ ਭਰਾਂਗੇ।
ਠੀਕ ਹੈ। ਤੇ ਇੱਕ ਮੈਂ ਤੁਹਾਡੀ ਗੱਲ ਹੋਰ ਵੀ ਸੁਣੀ ਸੀ, ਕਦੋਂ ਆਪਾਂ ਵੀਡੀਓ ਨਹੀਂ ਬਣਾਈ ਸੀ, ਪਹਿਲਾਂ ਸੁਣੀ ਸੀ ਵੀ ਤੁਸੀਂ ਜੇ ਤੁਹਾਡੇ ਲਈ ਕੋਈ ਪਹੁੰਚ ਨਹੀਂ ਕਰਦਾ ਵੀ ਤੁਸੀਂ ਆਰਡਰ ਚੱਕ ਵੀ ਲੈ ਕੇ ਆਉਣੇ ਹੋ।
ਹੂੰ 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 ਬਿਲਕੁਲ ਵੀਰੇ, ਕਈ ਵੀਰ ਹੈਗੇ ਨੇ ਜਿਹੜੇ, ਕਈ ਬੀਬੀਆਂ ਹੁੰਦੀਆਂ ਨੇ ਘਰੇ, ਉਹ ਇੱਥੇ ਸਮਾਨ ਲੈ ਕੇ ਨਹੀਂ ਆ ਸਕਦੇ, ਤਾਂ ਆਪਾਂ ਘਰੋਂ ਵੀ ਪਿਕ ਕਰਾਂਗੇ।
ਠੀਕ ਹੈ, ਠੀਕ ਹੈ, ਬਹੁਤ ਵਧੀਆ ਗੱਲ ਆ ਬਾਈ ਇਲਾਕੇ ਵਾਸਤੇ। ਤੇ ਹੋਰ ਤੁਸੀਂ ਮੈਂ ਸੁਣਿਆ ਸੀ ਨਾਲੇ ਵੀ ਟਿਕਟਾਂ ਵੀ ਬੁੱਕ ਕਰਦੇ ਹੋ ਫਲਾਈ।
ਹਾਂ ਬਿਲਕੁਲ ਵੀਰੇ, ਜੇ ਕਿਸੇ ਨੇ ਹਵਾਈ ਜਹਾਜ਼ ਦੀਆਂ ਟਿਕਟਾਂ ਕਰਾਉਣੀਆਂ ਨੇ, ਚਾਹੇ ਡੋਮੈਸਟਿਕ ਹੈ ਚਾਹੇ ਇੰਟਰਨੈਸ਼ਨਲ ਹੈ, ਸਾਰੇ ਪਾਸੇ ਰੇਟ ਪਤਾ ਕਰਕੇ ਇੱਕ ਵਾਰ ਸਾਨੂੰ ਜ਼ਰੂਰ ਮਿਲੋ।
ਬਿਲਕੁਲ ਬਿਲਕੁਲ।
ਸਾਡੀ ਪੂਰੀ ਜਿਮ ਕੋਸ਼ਿਸ਼ ਹੋਊਗੀ ਕਿ ਆਪਾਂ ਤੁਹਾਨੂੰ ਹੋਰਾਂ ਨਾਲੋਂ ਘੱਟ ਰੇਟ ਤੇ ਟਿਕਟ ਮੁਹੱਈਆ ਕਰਾ।
ਬਾਕੀ ਕਿਹੜਾ ਤੁਸੀਂ ਸਮਾਨ ਮੰਨ ਲਓ ਕਿਵੇਂ ਖੋਆ ਹੋ ਗਿਆ, ਪਿੰਨੀਆਂ, ਪੰਜੀਰੀ, ਜੋ ਵੀ ਆਪਣੇ ਬੱਚੇ ਬਾਹਰ ਪੜ੍ਹਦੇ ਨੇ, ਰਿਸ਼ਤੇਦਾਰਾਂ ਨੂੰ ਵੀ ਲੋਕ ਬਹੁਤ ਭੇਜਦੇ ਨੇ, ਵੀ ਉਹ ਕਿੰਨੇ ਦਿਨਾਂ ਦਾ ਪ੍ਰੋਸੀਜਰ ਆ ਤੁਹਾਡਾ ਵੀ ਸਰ ਕਿ ਬੈਸਟ ਸਰਵਿਸ ਕਿੰਨੇ ਦਿਨਾਂ ਦੀ, ਵੀ ਇੰਨੇ ਦਿਨਾਂ 'ਚ ਅਸੀਂ ਪਹੁੰਚ ਜਾਵਾਂਗੇ?
ਹੂੰ ਹੂੰ ਹਾਂਜੀ ਹਾਂ ਹਾਂ ਵੀਰੇ, ਤਿੰਨ ਤੋਂ ਚਾਰ ਦਿਨ ਦੇ ਵਿੱਚ ਪਹੁੰਚ ਜਾਂਦਾ ਹੈ।
ਬਿਲਕੁਲ ਪਹੁੰਚ ਜਾਂਦਾ।
ਬਿਲਕੁਲ ਖਰਾਬ ਨਹੀਂ ਹੁੰਦਾ ਸਮਾਨ, ਬਿਲਕੁਲ ਸੇਫ ਪਹੁੰਚਦਾ ਹੈ।
ਦੁਨੀਆ ਦੇ ਕਿਸੇ ਵੀ ਦੇਸ਼ 'ਚ ਪਹੁੰਚਾਉਣਾ ਹੋਵੇ ਪਹੁੰਚਾ ਦੋ।
ਕਿਸੇ ਵੀ ਕਿਸੇ ਵੀ ਵੀਰੇ, ਕਿਸੇ ਵੀ ਦੇਸ਼ 'ਚ।
ਤੇ ਆਪਣੀ ਦੁਕਾਨ ਦਾ ਐਡਰੈਸ ਜ਼ਰੂਰ ਬੋਲ ਦਿਓ ਤੁਸੀਂ ਵੀਡੀਓ 'ਚ।
ਵੀਰੇ ਆਪਣੀ ਜਿਹੜੀ ਸ਼ਾਪ ਹੈ, ਇੱਧਰ ਪੁਲਿਸ ਥਾਣਾ ਆ ਗਿਆ, ਇਹ ਤੋਂ ਤਿੰਨ ਦੁਕਾਨਾਂ ਪਹਿਲਾਂ ਆਉਂਦਾ ਹੈ, ਜੇ ਆਪਾਂ ਬਹਾਦਰਪੁਰ ਕੈਂਚੀਆਂ ਕੰਨੀਓ ਆਉਂਦੇ ਹਾਂ, ਤੇ ਸਮ ਬਿਲਕੁਲ ਸਾਹਮਣੇ ਆਪਣੇ ਸੰਤੋਸ਼ੀ ਮਾਤਾ ਦਾ ਮੰਦਿਰ ਆ ਗਿਆ।
ਠੀਕ ਹੈ, ਠੀਕ ਹੈ, ਮੰਦਰ ਹੈ।
ਤੇ ਜੇ ਆਪਾਂ ਬੱਸ ਸਟੈਂਡ ਦੀ ਗੱਲ ਕਰੀਏ ਤਾਂ ਸਿਰਫ ਇੱਥੋਂ ਡੇਢ ਮਿੰਟ ਦੇ ਰਸਤੇ ਤੇ ਬੱਸ ਸਟੈਂਡ ਪੈਂਦਾ ਹੈ।
ਤੇ ਦੁਕਾਨ ਦਾ ਨਾਮ ਦੱਸ ਦਿਓ, ਕੀ ਨਾਮ ਹੈ?
ਦੁਕਾਨ ਦਾ ਬ੍ਰਾਂਚ ਦਾ ਨਾਮ ਹੈਗਾ ਵੀਰੇ ਆਪਣੇ COURIER FLY ਦੇ ਨਾਮ ਤੇ।
ਤੇ ਨੰਬਰ ਆਪਾਂ ਤੁਹਾਡੇ ਮੈਂਸ਼ਨ ਕਰੇ ਦੇਵਾਂਗੇ ਥੱਲੇ।
ਠੀਕ ਹੈ ਜੀ ਬਾਈ ਜੀ।
ਤੇ ਆਨਲਾਈਨ ਵੀ ਕਰਦੇ ਹੋ ਤੁਸੀਂ ਕੰਮ, ਵਹੀਕਲ ਤੁਹਾਨੂੰ ਫੋਨ ਕਰਦੇ ਬੰਦਾ ਜਾ ਕੇ ਲੈ ਆਉਂਗੇ ਆਰਡਰ?
ਹਾਂਜੀ ਹਾਂ, ਬਿਲਕੁਲ ਵੀਰੇ, ਬਿਲਕੁਲ।
ਠੀਕ ਹੈ।
ਜਿਹੇ ਜੀ ਕਸਟਮਰ ਫੈਸਿਲਿਟੀ ਦੀ ਡਿਮਾਂਡ ਕਰਦੇ ਆਪਾਂ ਬਿਲਕੁਲ ਸੈਟੀਸਫਾਈ ਕਰਾਵਾਂਗੇ।
ਠੀਕ ਹੈ, ਬਾਕੀ ਡਿਸਕਾਊਂਟ ਵਗੈਰਾ ਵੀ ਤੁਸੀਂ ਉਹ ਕਰਦੇ ਹੋ?
ਬਿਲਕੁਲ, ਜੇ ਵੀਰੇ ਕੋਈ ਤੁਹਾਡਾ ਨਾਮ ਲੈ ਕੇ ਆਊਗਾ, ਉਹਨੂੰ ਸਪੈਸ਼ਲ ਐਕਸਟਰਾ ਡਿਸਕਾਊਂਟ ਦਵਾਂਗੇ।
ਠੀਕ ਹੈ।